ਓਏ ਥੱਕ ਗਿਆ ਹੁਣ ਕੁੱਤਿਆ। ਦੁਮ ਚਿਕ ਤਕ ਦੁਮ ਦੁਮ ਚਿਕ ਤਗੜਾ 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 ਤੇਰੀ ਕਿਹੜੀ ਦਾ ਤੇਰੀ ਕਿਹੜੀ ਦਾ ਤੇਰੀ ਕਿਹੜੀ ਦਾ ਦਾ ਤੇਰੀ ਕਿਹੜੀ ਦਾ ਤੇਰੀ ਕਿਹੜੀ ਦਾ ਤੇਰੀ ਕਿਹੜੀ ਦਾ ਕਦਿਮ ਤਾ ਦੁਮ ਚਿਕ ਤਕ ਦੁਮ ਦੁਮ ਚਿਕ ਤਕ। ਯਾਦ ਕਰ ਲੈ, ਮੈਂ ਕੱਲ੍ਹ ਨੂੰ ਤੇਰੇ ਕੋਲ ਸੁਣਨਾ ਈ।
ਓਏ।
ਕੌਣ?
ਲੱਖ ਦੀ ਲਾਹਨਤ ਤੇ ਦੁਰ ਫਿੱਟੇ ਮੂੰਹ।
ਮੈਂ ਤੈਨੂੰ ਕੀ ਕਿਹਾ ਵਾ?
ਤੂੰ ਮੈਨੂੰ ਇਹ ਦੱਸਣਾ, ਤੂੰ ਜੰਗਲ ਦਾ ਸ਼ੇਰ ਆ ਕਿ ਕਿਸੇ ਥੱਕੇ ਜਿਹੇ ਸ਼ਾਇਰ ਦਾ ਸ਼ੇਰ ਆ? ਤੇਰੇ ਕੋਲੋਂ ਨਿੱਕੀ ਜਿਹੀ ਚਕੂੰਦਰ ਨਹੀਂ ਫੜੀ ਗਈ। ਪੈਂਟ ਕੋਟ ਤੂੰ ਸ਼ੇਰ ਵਾਲਾ ਪਾਇਆ, ਦੌੜ ਤੇਰੀ ਕੁੱਤਿਆਂ ਜਿੰਨੀ ਵੀ ਨਹੀਂ। ਜਾ, ਤੂੰ ਮੇਰੇ ਦਿਲੋਂ ਹੀ ਲੱਥ ਗਿਆ।
ਮੈਂ ਬੂਟ ਨਹੀਂ ਸੀ ਪਾਏ, ਮੇਰੇ ਪੈਰਾਂ 'ਚ ਵੱਟੇ ਚੁੱਭਦੇ ਸੀ ਤੇ ਉਹਨੇ ਜੌਗਰ ਪਾਏ ਸੀ, ਉਹ ਨਿਕਲ ਗਈ।
ਆਹੋ, ਤੇ ਜਿੱਦਣ ਤੂੰ ਬੂਟ ਪਾ ਲਵੇਂ, ਉਦਣ ਕਿਹੜਾ ਬਈ ਤੂੰ ਛਾਲ ਮਾਰ ਕੇ ਤੇ ਅਸਮਾਨਾਂ ਤੋਂ ਸੂਰਜ ਲਾਹ ਕੇ ਲੈ ਆਉਣਾ।
ਦਰਅਸਲ ਮੇਰੇ ਤੇ ਹੁਣ ਉਹ ਜਵਾਨੀ ਨਹੀਂ ਰਹੀ, ਨਹੀਂ ਤੇ ਇਹੋ ਜਿਹੀਆਂ ਹਰਨਾਂ ਤੇ ਮੈਂ ਤੁਰ ਕੇ ਹੀ ਫੜ ਲੈਣਾ ਸਾਂ।
ਓ ਘੱਟ ਛੱਡਿਆ ਕਰ ਮਰੇ।
ਇੱਕ ਵਾਰੀ ਤੇ ਮੈਂ ਮਗਰਮੱਛ ਫੜ ਲਿਆ ਸੀ, ਨਾ ਉਹ ਹਿੱਲੇ।